ਇਹ ਖਬਰ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਨਗਰ ਕੌਂਸਲ ਤੇ ਹੁਣ ਆਮ ਆਦਮੀ ਪਾਰਟੀ ਦੀ ਅੱਖ ਆ ਗਈ ਹੈ ਤੇ ਆਉਂਦੇ ਕੁਝ ਦਿਨਾਂ ਦੇ ਵਿੱਚ ਇਸ ਦੇ ਵਿੱਚ ਇੱਕ ਵੱਡੀ ਕੁਰਸੀ ਤੇ ਪਟਾਕਾ ਪੈਣ ਵਾਲਾ, ਯਾਨੀ ਜੇ ਇਹ ਕਹਿ ਲਈਏ ਕਿ ਇੱਥੇ ਖਾਲੀ ਪਈਆਂ ਦੋ ਕੁਰਸੀਆਂ, ਦੋ ਅਹੁਦਿਆਂ ਤੇ ਆਮ ਆਦਮੀ ਪਾਰਟੀ ਕਾਬਜ ਹੋਣ ਵਾਲੀ ਆ ਤੇ ਇਸ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ। ਹਾਲਾਂਕਿ ਸਿਆਸੀ ਮਾਹਰ ਤੇ Faridkot ਦੀ ਸਿਆਸੀ ਹਵਾ ਦੱਸਦੀ ਆ ਕਿ ਆਮ ਆਦਮੀ ਪਾਰਟੀ ਕੋਲੇ ਉਸ ਕੁਰਸੀ ਤੇ ਬੈਠਣ ਲਈ ਬਹੁਮਤ ਨਹੀਂ ਆ। ਗੱਲ ਕਰ ਰਹੇ ਆ ਵਿਜੇ ਛਾਬੜਾ ਦੀ, ਜਿਹੜੇ ਨਗਰ ਕੌਂਸਲ ਦੇ ਮੈਂਬਰ ਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਪਰਮਬੰਸ ਸਿੰਘ ਬੰਟੀ ਰਮਣਾ ਦੇ ਖਾਸਮ ਖਾਸ ਰਹੇ ਆ ਤੇ ਹੁਣ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਆ। ਪਿਛਲੇ ਦਿਨੀ ਉਹਨਾਂ ਨੇ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ। ਅਸਲ ਵਿੱਚ ਚੰਡੀਗੜ੍ਹ ਮੇਅਰ ਦੀ ਚੋਣ ਲਈ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਜੋੜ ਤੋੜ ਕੀਤਾ ਸੀ, ਉਸੇ ਤਰਜ਼ ਤੇ ਕੋਈ ਜੋੜ ਤੋੜ ਕਰਕੇ ਹਮਾਇਤ ਲੈ ਕੇ ਉਹ ਨਗਰ ਕੌਂਸਲ ਦੀ ਖਾਲੀ ਪਈ ਮੀਤ ਪ੍ਰਧਾਨ ਤੇ ਸੀਨੀਅਰ ਮੀਤ ਪ੍ਰਧਾਨ ਦੀ ਕੁਰਸੀ ਵਿੱਚੋਂ ਕਿਸੇ ਇੱਕ ਤੇ ਆਪਣੇ ਇਸ ਆਗੂ ਨੂੰ ਬਿਠਾਉਣ ਲਈ ਚਾਰਾਜੋਈ ਕਰ ਰਹੀ ਹੈ। ਜ਼ਿਕਰਯੋਗ ਹੈ ਕਿ ਦੋ ਸਾਲ ਪਹਿਲਾਂ ਨਗਰ ਕੌਂਸਲ ਦੇ ਪ੍ਰਧਾਨ ਦੀ ਚੋਣ ਸਮੇਂ ਹੀ ਮੀਤ ਪ੍ਰਧਾਨ ਤੇ ਸੀਨੀਅਰ ਮੀਤ ਪ੍ਰਧਾਨ ਦੀ ਚੋਣ ਵੀ ਕੀਤੀ ਗਈ ਸੀ, ਪਰ ਇਹ ਚੋਣ ਸਿਰਫ ਨਿਯਮਾਂ ਅਨੁਸਾਰ ਇੱਕ ਸਾਲ ਲਈ ਹੀ ਕੀਤੀ ਜਾਂਦੀ ਹੈ। ਇਸ ਲਈ ਪਹਿਲਾਂ ਚੁਣੇ ਅਹੁਦੇਦਾਰਾਂ ਦੀ ਟਰਮ ਹੁਣ ਖਤਮ ਹੋ ਚੁੱਕੀ ਹੈ ਤੇ ਇਹ ਦੋਨੇ ਕੁਰਸੀਆਂ ਇਸ ਵੇਲੇ ਖਾਲੀ ਪਈਆਂ ਹਨ। ਇੱਥੇ ਇਹ ਦੱਸਣਾ ਯੋਗ ਹੈ ਕਿ Faridkot ਨਗਰ ਕੌਂਸਲ ਵਿੱਚ ਆਮ ਆਦਮੀ ਪਾਰਟੀ ਕੋਲ ਹੁਣ ਦੋ ਐਮਸੀ ਹੋ ਗਏ ਹਨ, ਜਦੋਂ ਕਿ ਅਕਾਲੀ ਦਲ ਕੋਲ ਇਸ ਵੇਲੇ ਛੇ ਐਮਸੀ ਰਹਿ ਗਏ ਹਨ ਤੇ ਇੱਕ ਆਜ਼ਾਦ ਐਮਸੀ ਆ ਤੇ ਬਾਕੀ ਦੇ ਸੋਲਾਂ ਐਮਸੀ ਕਾਂਗਰਸ ਨਾਲ ਸੰਬੰਧਿਤ ਹਨ। ਮੀਤ ਪ੍ਰਧਾਨ ਦੀ ਕੁਰਸੀ ਤੇ ਬੈਠਣ ਲਈ ਆਮ ਆਦਮੀ ਪਾਰਟੀ ਨੂੰ ਆਪਣੇ ਤੋਂ ਇਲਾਵਾ ਬਾਰਾਂ ਹੋਰ ਐਮਸੀ ਚਾਹੀਦੇ ਹਨ, ਜਿਨ੍ਹਾਂ ਦੀ ਹਮਾਇਤ ਕਿਸ ਤਰ੍ਹਾਂ ਜੁਟਾਈ ਜਾਵੇਗੀ ਇਸ ਬਾਰੇ ਆਪਣੀ ਕੋਈ ਵੀ ਵਿਉਂਤ ਨਾ ਤਾਂ ਪਾਰਟੀ ਦੱਸ ਰਹੀ ਹੈ ਤੇ ਨਾ ਹੀ ਇਸ ਕੁਰਸੀ ਤੇ ਬੈਠਣ ਦੇ ਚਾਹਵਾਨ ਵਿਜੇ ਛਾਬੜਾ, ਪਰ ਉਹ ਇਸ ਕੁਰਸੀ ਤੇ ਬੈਠਣ ਲਈ ਪੂਰੀ ਤਰ੍ਹਾਂ ਕੌਨਫੀਡੈਂਟ ਦਿਖਾਈ ਦੇ ਰਹੇ ਹਨ। ਸੂਤਰਾਂ ਤੋਂ ਪਤਾ ਲੱਗਾ ਹੈ ਕਿ ਲੋੜੀਂਦੇ ਕੌਂਸਲਰਾਂ ਦਾ ਪ੍ਰਬੰਧ ਆਮ ਆਦਮੀ ਪਾਰਟੀ ਨੇ ਕਰ ਲਿਆ ਹੈ ਤੇ ਹੁਣ ਇੰਤਜ਼ਾਰ ਬਸ ਸਿਰਫ ਸਰਕਾਰ ਵੱਲੋਂ ਮੀਤ ਪ੍ਰਧਾਨ ਦੀ ਚੋਣ ਲਈ ਐਲਾਨ ਹੋਣ ਦਾ ਕੀਤਾ ਜਾ ਰਿਹਾ ਹੈ। ਇਸ ਕੁਰਸੀ ਤੇ ਨਜ਼ਰ ਰੱਖਦੇ ਹੋਏ, ਅੱਖ ਰੱਖਦੇ ਹੋਏ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਪਟਾਕਾ ਪਾਉਣ ਦੇ ਰੌਂ ਵਿੱਚ ਆ, ਆਓ ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ।
ਹਾਲੀ ਸਾਹਿਬ, ਜਿਹੜਾ ਵਿਜੇ ਛਾਬੜਾ ਜੀ ਹੈਗੇ, ਉਹ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਅਹ, ਪਿਛਲੇ ਹਫਤੇ ਹਰਜੋਤ ਸਿੰਘ ਬੈਂਸ ਦੀ ਹਾਜ਼ਰੀ 'ਚੋਂ Faridkot ਵਿਧਾਇਕ ਦੇ ਘਰੇ ਜਿਹੜਾ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਸੀ। ਉਹ ਮੌਜੂਦਾ ਐਮਸੀ ਹੈਗੇ ਆ ਔਰ ਇਸ ਦਲ ਬਦਲੀ ਨਾਲ ਜਾਂ ਇਸ ਨਿਸ਼ਾਨੇ ਨਾਲ ਜਿਹੜਾ ਆਮ ਆਦਮੀ ਪਾਰਟੀ ਇੱਕ ਵੱਡਾ ਸਕੋਰ ਬਣਾਉਣਾ ਚਾਹੁੰਦੀ ਹੈ, ਉਹ ਨਗਰ ਕੌਂਸਲ ਦੀ ਮੀਤ ਪ੍ਰਧਾਨਗੀ ਤੇ ਜਿਹੜਾ ਕਾਬਜ਼ ਹੋਣਾ ਚਾਹੁੰਦੀ ਹੈ, ਕਿਉਂਕਿ ਜਿਹੜਾ ਮੌਜੂਦਾ ਪ੍ਰਧਾਨ ਹੈਗਾ ਉਹ ਕਾਂਗਰਸ ਪਾਰਟੀ ਨਾਲ ਸੰਬੰਧਿਤ ਹੈਗਾ। ਤਾਂ ਉਹਨਾਂ ਨੇ ਨਗਰ ਕੌਂਸਲ ਵਿੱਚ ਆਪਦੀ ਭਾਗੀਦਾਰੀ ਬਣਾਉਣ ਦੇ ਲਈ ਵਿਜੇ ਛਾਬੜਾ ਨੂੰ ਸ਼ਾਮਲ ਕੀਤਾ ਔਰ ਜਿੰਨੇ ਕੋ ਉਹਨਾਂ ਨੂੰ ਐਮਸੀ ਚਾਹੀਦੇ ਹੈਗੇ, ਲਗਭਗ ਤੇਰਾਂ ਚਾਹੀਦੇ ਆ, ਔਰ ਇੰਨੇ ਐਮਸੀ ਉਹਨਾਂ ਦੇ ਕੋਲੇ ਹੈਗੇ ਆ। ਜਿਹੜੀ ਮੀਤ ਪ੍ਰਧਾਨ ਦੀ ਅਸਾਮੀ ਆ, ਉਹ ਪੋਸਟ ਆ ਜਿਹੜੀ ਖਾਲੀ ਪਈ ਹੈ। ਇਹ ਲੱਗਦਾ ਵੀ ਕਿਸੇ ਵੀ ਵੇਲੇ ਛੱਬੀ ਜਨਵਰੀ ਤੋਂ ਬਾਅਦ ਮੀਤ ਪ੍ਰਧਾਨ ਦਾ ਜਿਹੜਾ ਅਹੁਦਾ ਹੈਗਾ ਨਗਰ ਕੌਂਸਲ Faridkot ਵਿੱਚ, ਉਹ ਆਮ ਆਦਮੀ ਪਾਰਟੀ ਜਿਹੜਾ ਉਹ ਹੱਥ ਲੱਗ ਸਕਦਾ। ਤੇ ਇਹਦੇ ਨਾਲ ਸ਼ਾਇਦ ਫਿਰ ਇਹ ਵੀ ਹੈਗਾ ਵੀ ਉਹ ਉਹਦੇ 'ਚ ਜਿਹੜੇ ਇਹਨਾਂ ਦੇ ਕੰਮ ਕਰਵਾਉਣ ਦੀ ਆਪਦੀ ਮਰਜ਼ੀ ਨਾਲ ਜਾਂ ਜਿੱਥੇ ਕੰਮ ਕਰਾਉਣਾ ਚਾਹੁੰਦੇ ਆ, ਉਹਦੇ ਲਈ ਇਹਨਾਂ ਦਾ ਰਾਹ ਖੁੱਲ੍ਹ ਜੂਗਾ।
ਲੱਗਦਾ ਵੀ ਮੀਤ ਪ੍ਰਧਾਨ ਇਹਨਾਂ ਦਾ ਬਣਨ ਦੇ ਨਾਲ ਸ਼ਹਿਰ ਦੇ ਵਿਕਾਸ ਕੰਮਾਂ ਨੂੰ ਕੋਈ ਠੁੰਮਣਾ ਮਿਲੂਗਾ?
ਤੇ ਚਲੋ ਆਸ ਤਾਂ ਇਹੀ ਰੱਖੀ ਜਾ ਸਕਦੀ ਹੈ ਕਿ ਉਹਨਾਂ ਦੇ ਇਹ ਸਰਕਾਰ ਵਾਲੀ ਪਾਰਟੀ, ਰੂਲਿੰਗ ਪਾਰਟੀ 'ਚ ਆਉਣ ਨਾਲ ਵੀ ਸ਼ਾਇਦ ਕੋਈ ਸ਼ਹਿਰ ਦਾ ਵੀ ਭਲਾ ਹੋਵੇ।
ਆਮ ਆਦਮੀ ਪਾਰਟੀ ਕੋਲੇ ਓਨੇ ਬੰਦੇ ਹੈ ਨਹੀਂ ਜਿੰਨੇ ਚਾਹੀਦੇ ਆ, ਪਰ ਉਮੀਦਵਾਰ ਆ ਜਿਹੜਾ ਵਿਜੇ ਛਾਬੜਾ, ਉਹ ਕੌਨਫੀਡੈਂਟ ਦਿਖਾਈ ਦੇ ਰਿਹਾ।
ਮੈਨੂੰ ਇਹ ਲੱਗਦਾ ਕਿ ਜਿਹੜੀ ਕਾਂਗਰਸ ਤੇ ਆਮ ਆਦਮੀ ਪਾਰਟੀ ਹੈ, ਇਹ ਤਜਰਬਾ ਹੁਣ ਉਹ Faridkot ਕਰਨਗੇ ਦੁਬਾਰਾ। ਮੀਤ ਪ੍ਰਧਾਨ ਦਾ ਜਿਹੜਾ ਅਹੁਦਾ ਹੈਗਾ ਪਿਛਲੇ ਲਗਭਗ ਡੇਢ ਸਾਲ ਤੋਂ ਖਾਲੀ ਪਿਆ। ਤਾਂ ਹਾਲਾਂਕਿ ਕਾਂਗਰਸ ਦਾ ਇਹ ਇਸ ਤਰ੍ਹਾਂ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਇਲੈਕਸ਼ਨ ਅਲੱਗ-ਅਲੱਗ ਲੜਾਂਗੇ, ਪਰ ਇੱਥੇ ਸਥਿਤੀ ਬਿਲਕੁਲ ਹੋਰ ਤਰ੍ਹਾਂ ਦੀ ਹੈਗੀ ਹੈ ਕਿ ਚੋਣਾਂ ਹੋਈਆਂ ਹੋਈਆਂ, ਪ੍ਰਧਾਨ ਦਾ ਅਹੁਦਾ ਖਾਲੀ ਹੈਗਾ, ਨਗਰ ਕੌਂਸਲ ਦੇ ਪ੍ਰਧਾਨ ਪਹਿਲਾਂ ਹੀ ਜਿਹੜੇ ਹੈਗੇ ਉਹ ਕਾਂਗਰਸ ਪਾਰਟੀ ਦੇ ਹੈਗੇ ਆ, ਤੇ ਹੋ ਸਕਦਾ ਵੀ ਸ਼ਾਇਦ ਜਿਹੜਾ ਮੀਤ ਪ੍ਰਧਾਨ ਹੈਗਾ ਉਹ ਆਮ ਆਦਮੀ ਪਾਰਟੀ ਆਪਦਾ ਚੁਣ ਲੇ ਕਾਂਗਰਸ ਦੇ ਸਹਿਯੋਗ ਨਾਲ, ਜਾਂ ਆਮ ਆਦਮੀ ਪਾਰਟੀ ਸਹਿਯੋਗ ਨਾਲ ਕਾਂਗਰਸ ਕੋਈ ਆਪਦਾ ਬੰਦਾ ਚੁਣ ਲੇ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।